ਹੈ, ਜਿੱਥੇ ਭਾਰਤ ਅੱਜ ਬੜੀ ਵੱਡੀ ਇਕਨੋਮੀ ਨਾਲ, ਦੁਨੀਆ ਦੀ ਸਭ ਨਾਲੋਂ ਤੇਜ਼ ਇਕਨੋਮੀ ਦੇ ਵਿੱਚ ਜਿੱਥੇ ਵੱਧ ਰਿਹਾ, ਉੱਥੇ Punjab ਦੀ ਜਿਹੜੀ ਪਰ ਕੈਪੀਟਾ ਇਨਕਮ ਹੈਗੀ ਹੈ, ਉਹ ਢਾਈ ਲੱਖ ਹੈ। ਤਿੰਨ ਲੱਖ ਤੋਂ ਉੱਤੇ ਹੋਵੇ ਤੇ ਤਾਂ ਇਹਨੂੰ ਪਲੱਸ ਮੰਨਿਆ ਜਾਂਦਾ। ਪਰ ਢਾਈ ਸੌ ਦੇ ਕਰੀਬ ਇਹ ਸਟਾਲ ਲੱਗੇ ਆ, ਲੱਗਣੇ ਆ। ਉਹਦੇ ਵਿੱਚ ਨੌਂ ਦਿਨਾਂ ਦੇ ਵਿੱਚ ਪਰ ਦਿਨ, ਪਰ ਡੇ ਦੇ ਵਿੱਚ ਤਿੰਨ ਤਿੰਨ ਪ੍ਰੋਗਰਾਮ ਰੱਖੇ ਆ। ਇੱਕ ਪ੍ਰੋਗਰਾਮ ਸਮਾਜਿਕ ਹੋਏਗਾ ਜਾਂ ਧਾਰਮਿਕ ਹੋਏਗਾ, ਦੂਜਾ ਪ੍ਰੋਗਰਾਮ ਵੀ ਇੱਦਾਂ ਹੋਏਗਾ ਤੇ ਤੀਜਾ ਪ੍ਰੋਗਰਾਮ ਸ਼ਾਮ ਹੋਏਗੀ, ਜਿਹੜੀ ਸੰਗੀਤਮਈ ਸ਼ਾਮ ਹੋਏਗੀ। ਤੇ ਕੁਝ ਪੋਲੀਟੀਕਲ ਲੋਕ ਤੌਰ ਤੇ ਵਿਚਰਦੇ ਆ, ਪਰ ਇਹ ਜਿਹੜਾ ਮੰਚ ਹੈ, ਸਾਰਿਆਂ ਦਾ ਇੱਕ ਸਾਂਝਾ ਮੰਚ ਹੈ। ਇਹ ਸਾਰੇ ਤੋਂ ਉੱਪਰ ਤਾਂ ਕਰਕੇ ਆ ਕਿ ਸਾਡਾ ਜਿਹੜਾ Punjab ਦੀ ਇੰਡਸਟਰੀ ਹੈ, ਜਿੱਥੇ ਭਾਰਤ ਅੱਜ ਬੜੀ ਵੱਡੀ ਇਕਨੋਮੀ ਨਾਲ, ਦੁਨੀਆ ਦੀ ਸਭ ਨਾਲੋਂ ਤੇਜ਼ ਇਕਨੋਮੀ ਦੇ ਵਿੱਚ ਜਿੱਥੇ ਵੱਧ ਰਿਹਾ, ਉੱਥੇ Punjab ਦੀ ਜਿਹੜੀ ਪਰ ਕੈਪੀਟਾ ਇਨਕਮ ਹੈਗੀ ਹੈ, ਉਹ ਢਾਈ ਲੱਖ ਹੈ। ਤਿੰਨ ਲੱਖ ਤੋਂ ਉੱਤੇ ਹੋਵੇ ਤੇ ਤਾਂ ਇਹਨੂੰ ਪਲੱਸ ਮੰਨਿਆ ਜਾਂਦਾ। ਪਰ Punjab ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਦੋਂ ਇੱਕ ਨੰਬਰ ਦੀ ਸਟੇਟ ਸੀ ਤੇ ਅਸੀਂ ਇਸ ਨੂੰ ਪੰਜ ਲੱਖ ਦੀ ਇਨਕਮ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਹਾਂ। ਤੇ ਉਹਦੇ ਜਿੱਥੇ ਭਾਰਤ ਤਰੱਕੀ ਕਰਦਾ, Punjab ਤੋਂ ਬਗੈਰ ਤਰੱਕੀ ਨਹੀਂ ਕੀਤੀ ਜਾ ਸਕਦੀ। Punjab ਦੀ ਬੜੀ ਭਾਗੀਦਾਰੀ ਦੀ ਜ਼ਰੂਰਤ ਹੈ ਤੇ ਇਹਦੇ ਉੱਤੇ ਕੰਮ ਕਰੇ। ਜਿਹੜੀ ਚਾਰ ਲੱਖ ਦੀ ਇਨਕਮ ਤਾਂ ਚੰਡੀਗੜ੍ਹ ਦੀ ਹੈ, ਅਸੀਂ ਉਹ ਤੋਂ ਵੀ ਉੱਤੇ ਲੈ ਕੇ ਜਾਣਾ ਚਾਹੁੰਦੇ ਵੀ ਪੰਜ ਲੱਖ ਦੀ ਇਨਕਮ ਪਰ ਪਰਸਨ ਦੀ ਹੋਵੇ ਤਾਂ ਇਹ ਸਾਡਾ Punjab ਸਰਵਾਈਵ ਕਰ ਸਕਦਾ, ਉਹ ਪਹਿਲੀਆਂ ਕਤਾਰਾਂ 'ਚ ਜਾ ਸਕਦਾ। ਤੇ ਜਿਹੜਾ ਇਹਦਾ ਜਿਹੜਾ ਸਾਡਾ ਮੇਨ ਮਕਸਦ ਹੈ, ਉਹਦੇ ਕਰਕੇ ਹੀ ਇੱਕ ਮੇਲਾ, ਇੱਕ ਐਕਸਪੋ ਜਿਹਨੂੰ ਕਹਿੰਦੇ ਅਸੀਂ, ਭਾਰਤ ਦੇ ਵੱਖਰੇ ਵੱਖਰੇ ਕੋਨਿਆਂ ਦੇ ਵਿੱਚੋਂ ਲੋਕ ਜਿਹੜੇ ਆ ਰਹੇ ਆ, ਜਿਹੜੇ ਨੈਸ਼ਨਲ, ਤਕਰੀਬਨ ਨੈਸ਼ਨਲ ਅਵਾਰਡੀ ਹੈ, ਜਿਹੜੇ ਸਟਾਲ ਲਗਾ ਰਹੇ ਆ, ਨੈਸ਼ਨਲ ਅਵਾਰਡੀ ਹੈ। ਕੋਈ ਕੱਪੜਾ ਦਾ ਕੰਮ ਕਰ ਰਿਹਾ, ਕੋਈ ਸਾੜੀ ਦਾ ਕੰਮ ਕਰ ਰਿਹਾ, ਕੋਈ ਸਾਈਕਲ ਇੰਡਸਟਰੀ 'ਚ ਹੈ, ਕੋਈ ਆਟੋ ਇੰਡਸਟਰੀ 'ਚ ਹੈ, ਕੋਈ ਅਲੱਗ-ਅਲੱਗ ਟ੍ਰੇਡ ਦੇ ਲੋਕ। ਢਾਈ ਸੌ ਦੇ ਕਰੀਬ ਇਹ ਸਟਾਲ ਲੱਗੇ ਆ, ਲੱਗਣੇ ਆ। ਉਹਦੇ ਵਿੱਚ ਨੌਂ ਦਿਨਾਂ ਦੇ ਵਿੱਚ ਪਰ ਦਿਨ, ਪਰ ਡੇ ਦੇ ਵਿੱਚ ਤਿੰਨ ਤਿੰਨ ਪ੍ਰੋਗਰਾਮ ਰੱਖੇ ਆ। ਇੱਕ ਪ੍ਰੋਗਰਾਮ ਸਮਾਜਿਕ ਹੋਏਗਾ ਜਾਂ ਧਾਰਮਿਕ ਹੋਏਗਾ, ਦੂਜਾ ਪ੍ਰੋਗਰਾਮ ਵੀ ਇੱਦਾਂ ਹੋਏਗਾ ਤੇ ਤੀਜਾ ਪ੍ਰੋਗਰਾਮ ਸ਼ਾਮ ਹੋਏਗੀ, ਜਿਹੜੀ ਸੰਗੀਤਮਈ ਸ਼ਾਮ ਹੋਏਗੀ। ਉਹ ਵੀ ਜਿਹੜੇ ਸੰਗੀਤਮਈ ਜਿਹੜੇ ਲੋਕ ਬੁਲਾਏ ਆ, ਜਿਹੜੇ ਸੂਫੀ ਤਰ੍ਹਾਂ ਦੇ ਨਾਲ ਜਿਹੜੇ ਸਾਡੇ Punjab ਨੂੰ, ਸਾਡੇ ਦੇਸ਼ ਨੂੰ ਰੀਪ੍ਰਜ਼ੈਂਟ ਕਰਦੇ ਆ। ਤੇ ਜਿਹੜੇ ਅੱਜ ਸਾਰੇ ਆਏ ਆ, ਦੇਖੋ ਸਾਡਾ ਮੇਨ ਮਕਸਦ ਕੀ ਹੈ? ਮੇਨ ਮਕਸਦ ਹੈ ਵੀ Punjab ਪਹਿਲੀ ਕਤਾਰਾਂ ਦੇ ਵਿੱਚ ਆਵੇ। ਉਸ ਕਰਕੇ ਮੇਲਾ ਲਗਾਇਆ ਜਾ ਰਿਹਾ ਤੇ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ। ਜਿੱਥੇ ਮੈਂ ਫਿਰ ਕਹਿੰਦਾ, ਜਿੱਥੇ ਤੁਹਾਡਾ ਧੰਨਵਾਦ ਹੈ, ਉੱਥੇ ਸਾਰੇ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ ਦੇ ਜਿਹੜੇ ਲੋਕ ਬੈਠੇ ਆ, ਉਹਨਾਂ ਦਾ ਧੰਨਵਾਦ ਹੈ। ਸਾਡੇ ਨਾਲ ਸਾਰੇ ਐਸੋਸੀਏਟ ਐਸੋਸੀਏਟ ਹੋ ਕੇ, ਇਕੱਠੇ ਹੋ ਕੇ ਅਸੀਂ ਇਹ ਮੰਚ ਤਿਆਰ ਕੀਤਾ ਜਾ ਰਿਹਾ। ਕੰਮ ਵੱਡਾ ਹੈ, ਕੰਮ ਛੋਟਾ ਨਹੀਂ ਹੈ। ਸਤਾਈ ਪ੍ਰੋਗਰਾਮ ਕਰਾਣੇ, ਇੱਕ ਘਰ ਦੇ ਵਿੱਚ ਕੋਈ ਪ੍ਰੋਗਰਾਮ ਹੋਵੇ ਨਾ ਤੇ ਬੰਦੇ ਨੂੰ ਸਿਰ ਪੈਰ ਦੀ ਪਈ ਰਹਿੰਦੀ ਵੀ ਮੈਂ ਪ੍ਰੋਗਰਾਮ ਕਰਨਾ ਆ। ਤੇ ਨੌਂ ਦਿਨਾਂ 'ਚ ਸਤਾਈ ਪ੍ਰੋਗਰਾਮ ਕਰਨੇ ਤੇ ਬੜੇ ਅੱਛੇ ਲੋਕ ਆ ਰਹੇ ਆ, ਬੜੇ ਅੱਛੇ ਡਿਗਨਿਟੀਜ਼, ਬੜੇ ਅੱਛੇ ਰਿਪਰੈਜ਼ੈਂਟ ਕਰਨ ਵਾਲੇ ਦੇ ਲੋਕ ਆ ਰਹੇ ਆ। ਉਹਦੇ ਬਾਰੇ ਮੋਹਿਤ ਜੀ ਜਾਣਕਾਰੀ ਦੇਣਗੇ, ਸਾਡੇ ਹਰੀਸ਼ ਦੂਆ ਜੀ ਜਾਣਕਾਰੀ ਦੇਣਗੇ, ਹੋਰ ਵੀ ਜਿਹੜੇ ਲੋਕ ਆ ਬੈਠੇ ਜਾਣਕਾਰੀ ਦੇਣਗੇ। ਰਾਸ਼ੀ ਜੀ ਵੀ ਬੈਠੇ ਆ, ਸਾਡੇ ਮਹਿਲਾ ਤੋਂ ਪ੍ਰਮੁੱਖ ਬਣੇ ਆ।
ਹਰੀਸ਼ ਦੂਆ ਜੀ ਇਸ ਮੇਲੇ ਦੇ ਸਰਪ੍ਰਸਤ ਹੈ, ਸੁਭਾਸ਼ ਗੁਪਤਾ ਗੁਪਤਾ ਜੀ ਉਹ ਵੀ ਸਰਪ੍ਰਸਤ ਹੈ। ਗੁਪਤਾ ਜੀ ਨਹੀਂ ਆਏ ਅੱਜ, ਹਰੀਸ਼ ਦੂਆ ਜੀ ਸਾਡੇ 'ਚ ਬੈਠੇ ਹੈ। ਸਾਡੇ 'ਚ ਮੋਹਿਤ ਗੋਇਲ ਜੀ ਜਿਹੜੇ ਮੇਲੇ ਦੇ ਸੰਯੋਜਕ ਬੈਠੇ ਆ, ਰਾਸ਼ੀ ਜੀ ਜਿਹੜੇ ਮਹਿਲਾ ਦੇ ਨਾਤੇ ਉਹਨਾਂ ਨੂੰ ਅੱਗੇ ਕੀਤਾ ਇਸ ਮੇਲੇ ਦੇ ਪ੍ਰਮੁੱਖ, ਕੁਲਾਰ ਸਾਹਿਬ ਵੀ ਬੈਠੇ। ਮੈਂ ਸਾਰੇ, ਮੈਂ ਕਿਹਦਾ ਨਾਮ, ਸੰਗੋਵਾਲ ਸਾਹਿਬ ਬੈਠੇ, ਸਾਰੀਆਂ ਸਾਰੇ ਸਤਿਕਾਰਯੋਗ, ਅਸ਼ਵਨੀ ਜੀ ਵੀ ਆਏ ਆ, ਗਰਗ ਸਾਹਿਬ ਵੀ ਆ, ਮੈਂ ਕਿਹਦਾ ਕਿਹਦਾ ਨਾਮ ਲਵਾਂ। ਸਾਰੇ ਲੋਕ ਆਪਣੇ ਬਾਰੇ ਜਾਣਕਾਰੀ ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ, ਕਿਉਂਕਿ ਹਮੇਸ਼ਾ ਇਹ ਲੋਕ ਰਿਪਰੈਜ਼ੈਂਟ ਕਰਦੇ ਸਾਡੇ ਲੁਧਿਆਣੇ ਨੂੰ, ਸਾਡੇ Punjab ਨੂੰ। ਤੇ ਮੇਰੀ ਤੁਹਾਡੇ ਅੱਗੇ ਚਰਨਾਂ 'ਚ ਬੇਨਤੀ ਹੈ ਭਾਈ, ਜਿੱਥੇ ਅਸੀਂ ਕੰਮ ਕਰ ਰਹੇ ਹਾਂ, ਜਿੱਥੇ ਝੁਕਣਾ ਪੈ ਗਿਆ ਵੱਡੇ ਵੱਡੇ ਦੇਸ਼ਾਂ ਨੂੰ, ਜਿਹੜੇ ਟੈਰਿਫ ਵਾਰ ਚੱਲ ਰਹੀ ਹੈ, ਉਹਦੇ ਵਿੱਚ Punjab ਤੇ ਭਾਰਤ ਦੀ ਭਾਗੀਦਾਰੀ, ਅੱਜ ਭਾਰਤ ਇੱਕ ਨੰਬਰ ਦਾ ਦੇਸ਼ ਬਣਨਾ ਹੀ ਬਣਨਾ ਆ। ਵਿਸ਼ਵ ਗੁਰੂ ਦੋ ਹਜ਼ਾਰ ਸੰਤਾਲੀ ਦਾ ਜਿਹੜਾ ਟੀਚਾ ਆ ਉਹ ਬਣਨਾ ਹੀ ਬਣਨਾ ਆ, ਪਰ ਉਹ 'ਚ Punjab ਦੀ ਭਾਗੀਦਾਰੀ ਦੀ ਬੜੀ ਜ਼ਰੂਰਤ ਹੈ। ਮੈਂ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਮਹਾਯੱਗ 'ਚ, Punjab ਦੇ ਮਹਾਯੱਗ 'ਚ ਇੱਥੇ ਖਾਲਸਾ ਦਿਹਾੜਾ ਵੀ ਮਨਾਇਆ ਜਾਣਾ, ਇੱਥੇ ਮਹਿਲਾ ਦਿਵਸ ਵੀ ਮਨਾਇਆ ਜਾਣਾ, ਇਹਦੇ ਵਿੱਚ ਸਮਾਜਿਕ ਪ੍ਰੋਗਰਾਮ ਵੀ ਮਨਾਏ ਜਾਣੇ ਆ, ਜੂਡੋ ਕਰਾਟੇ ਦਾ ਪ੍ਰੋਗਰਾਮ ਵੀ ਹੈ, ਖੇਡਾਂ ਵੀ ਹੈ, ਹਰ ਤਰ੍ਹਾਂ ਦੇ ਪ੍ਰੋਗਰਾਮ, ਮਹਿਲਾ ਪ੍ਰੋਗਰਾਮ ਵੀ ਹੈ, ਹਰ ਤਰ੍ਹਾਂ ਦੇ ਅਧਿਵਕਤਾ ਪ੍ਰੋਗਰਾਮ ਵੀ ਹੈ, ਸਭ ਤਰ੍ਹਾਂ ਦੇ ਪ੍ਰੋਗਰਾਮ ਹੈ। ਤੇ ਮੈਂ ਉਮੀਦ ਕਰਦਾ ਕਿ ਕਿਉਂਕਿ ਧੰਨਵਾਦ ਕਰਦਾ, ਸਾਡੇ ਜੇ ਤਜਿੰਦਰ ਜੀ ਵੀ ਬੈਠੇ ਆ, ਪੁਨੀਤ ਜੀ ਵੀ ਬੈਠੇ ਆ, ਜਿਨ੍ਹਾਂ ਨੇ ਬਹੁਤ ਸਾਡਾ ਸਹਿਯੋਗ ਕੀਤਾ, ਸਾਰੇ ਸਹਿਯੋਗੀ ਬੈਠੇ ਆ, ਅਰੋੜਾ ਜੀ ਬੈਠੇ ਆ, ਵਿਨਾਇਕ ਜੀ ਬੈਠੇ, ਸਾਰੇ ਸਹਿਯੋਗੀ ਆ। ਹੁਣ ਮੈਨੂੰ ਨਾ ਨਾਮਾਂ ਦੇ ਵਿੱਚ ਪੰਗਾ ਪੈ ਜਾਂਦਾ ਤੇ ਉਹਦੇ ਕਰਕੇ ਮੈਂ ਮਾਫੀ ਵੀ ਮੰਗਦਾ ਸਾਰਿਆਂ ਤੋਂ ਕਿ ਸਾਰੇ ਸਹਿਯੋਗੀ ਬੈਠੇ, ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ। ਇਹ ਖਬਰਾਂ ਦੇ ਮਾਧਿਅਮ ਰਾਹੀਂ ਦੁਨੀਆ ਦੇ ਵਿੱਚ ਗੱਲ ਜਾਣੀ ਹੈ ਤੇ ਤੁਹਾਨੂੰ ਬੇਨਤੀ ਹੈ ਕਿ ਸਾਡਾ ਜਿਹੜਾ ਇਹ ਐਕਸਪੋ ਹੈ ਉਹਦੇ ਵਿੱਚ ਤੁਸੀਂ ਚਾਰ ਚੰਨ ਲਾਉਣ ਲਈ ਆਪਣਾ ਪੂਰਾ ਕੰਮ ਕਰੋਗੇ, ਪੂਰਾ ਸਹਿਯੋਗ ਦਿਆਂਗੇ।
ਟਾਈਮ ਤੇ ਡੇਟ ਦੱਸ ਦੇ ਇੱਕ ਵਾਰੀ।
ਇੱਕੀ ਤਰੀਕ, ਇੱਕੀ ਫਰਵਰੀ ਜਿਹੜੀ ਆ ਰਹੀ ਹੈ, ਇੱਕੀ ਫਰਵਰੀ ਤੋਂ ਲੈ ਕੇ ਇੱਕ ਮਾਰਚ ਤੱਕ ਨੌਂ ਦਿਨ ਦਾ ਲਗਾਤਾਰ ਮੇਲਾ ਹੋਏਗਾ। ਸਵੇਰੇ ਦਸ ਵਜੇ ਤੋਂ ਸ਼ੁਰੂ ਹੋ ਜਾਣਾ, ਰਾਤ ਦਸ ਵਜੇ ਤੱਕ ਇਹ ਮੇਲਾ ਚੱਲਿਆ ਕਰੇਗਾ, ਐਕਸਪੋ ਹੋਏਗੀ ਜੀ। ਹੁਣ ਮੈਂ ਰਾਵਲ ਜੀ ਨੂੰ ਮੈਂ ਸਿੱਧਾ ਡਾਇਰੈਕਟਲੀ ਬੇਨਤੀ, ਸਥਾਨ P A U Punjab agriculture university, ਜਿਹੜਾ ਕਿਸਾਨ ਮੇਲਾ ਗਰਾਊਂਡ ਹੈ।
ਮੈਨੂੰ ਮੈਨੂੰ ਕਰ ਮੈਂ ਦੱਸਦਾ ਦੱਸ
ਮੈਂ ਹੁਣ ਬੇਨਤੀ ਕਰਾਂਗਾ ਮੋਹਿਤ ਜੀ, ਜਿਹੜੇ ਗੱਲਾਂ ਰਹਿ ਗਈਆਂ ਮੋਹਿਤ ਗੋਇਲ ਜੀ ਦੱਸਣਗੇ, ਜਿਹੜੇ ਮੇਲਾ ਸੰਯੋਜਕ ਹੈ ਸਾਡੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਮੈਂ ਸਵਦੇਸ਼ੀ ਜਾਗਰਣ ਮੰਚ ਦੇ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇੱਕੋ ਹੀ, ਕਿਉਂਕਿ ਇਹ ਸਵਦੇਸ਼ੀ ਦਾ ਮੇਲਾ ਹੈ, ਮੈਂ ਕਹਾਂਗਾ ਜੈ ਸਵਦੇਸ਼ੀ। ਇੱਕ ਵਾਰੀ ਨਾਰਾ ਲਗਾਵਾਂਗੇ, ਜੈ ਜੈ ਸਵਦੇਸ਼ੀ, ਜੈ ਸਵਦੇਸ਼ੀ, ਜੈ ਸਵਦੇਸ਼ੀ।
ਜੈ ਜੈ ਸਵਦੇਸ਼ੀ, ਜੈ ਜੈ ਸਵਦੇਸ਼ੀ,
जब बाजार जाएंगे, जब बाजार जाएंगे।
ਸਮਾਨ ਸਵਦੇਸ਼ੀ ਲਾਏਂਗੇ।
ਸਾਡੇ ਦੋ ਨਾਰਿਆਂ ਤੋਂ ਇਹ ਕਲੀਅਰ ਹੁੰਦਾ ਹੈ ਕਿ ਅਸੀਂ ਜੋ ਸਾਡੇ ਪ੍ਰਧਾਨ ਮੰਤਰੀ ਦੀ ਇੱਕ ਸੋਚ ਹੈ ਕਿ ਸਾਡੇ ਇੱਥੇ ਇੱਕ ਦੰਦ 'ਚ ਮਾਰਨ ਵਾਲੀ ਪਿੰਨ ਵੀ ਵਿਦੇਸ਼ੀ ਯੂਜ਼ ਹੋ ਰਹੀ ਹੈ, ਕਿਆ ਹਿੰਦੁਸਤਾਨ 'ਚ ਉਹ ਲੋਹੇ ਦੀ ਪਿੰਨ ਨਹੀਂ ਬਣ ਸਕਦੀ? ਤਾਂ ਇਹ ਧਿਆਨ ਲੈ ਕੇ ਆਉਣਾ ਲੋਕਾਂ ਦਾ। ਐਸਾ ਨਹੀਂ ਹੈ, ਦੇਸ਼ ਨੂੰ ਪਿਆਰ ਕਰਨ ਵਾਲੇ ਲੋਕ ਹੈ, Punjab ਨੂੰ ਪਿਆਰ ਕਰਨ ਵਾਲੇ ਲੋਕ ਹੈ, ਲੇਕਿਨ ਧਿਆਨ 'ਚ ਨਹੀਂ ਆਉਂਦਾ ਕਿ ਅਸੀਂ ਸਵੇਰੇ ਉੱਠਦੇ ਹਾਂ ਤਾਂ ਆਪਣੀ ਦਿਨਚਰਿਆ ਕਿੱਥੋਂ ਸ਼ੁਰੂ ਕਰਦੇ ਹਾਂ। ਇੱਥੇ ਘੱਟੋ ਘੱਟ ਪੰਜ ਲੱਖ ਲੋਕਾਂ ਦੀ ਸ਼ਮੂਲੀਅਤ ਹੋਏਗੀ, ਮੇਲੇ 'ਚ ਆਉਣਾ ਜਾਣਾ ਹੋਏਗਾ, ਤਾਂ ਪੰਜ ਲੱਖ ਲੋਕਾਂ ਤੱਕ ਸਿੱਧਾ ਮੈਸੇਜ ਆਏਗਾ ਕਿ ਸਵਦੇਸ਼ੀ ਕਾਹਦੇ ਵਾਸਤੇ ਜਾਂ ਸਵਦੇਸ਼ੀ ਕੀ ਹੈ।
ਜੇ ਅਸੀਂ ਗੱਲ ਕਰਦੇ ਹਾਂ, ਤੁਸੀਂ ਦੇਖੋ ਕਿੰਨੀ ਮਾੜੀ ਗੱਲ ਹੈ ਕਿ ਅਸੀਂ ਕਹਿੰਦੇ ਹਾਂ ਕੋਈ ਸਮਾਨ ਲੈਂਦੇ, ਇਹ ਬ੍ਰਾਂਡਡ ਹੈ, ਨਹੀਂ ਇਹ ਦੇਸੀ ਹੈ। ਜਦ ਕਿ ਅਗਰ ਅਸੀਂ ਗੱਲ ਕਰੀਏ ਕਿ ਆ ਦੇਸੀ ਘਿਓ ਅੱਛਾ ਹੈ ਜਾਂ ਤੁਹਾਡਾ ਡਾਲਡਾ ਘਿਓ ਅੱਛਾ ਹੈ, ਮੈਂ ਨਾਮ ਨਹੀਂ ਲੈਂਦਾ, ਜਾਂ ਕੋਈ ਵੀ ਆਪਾਂ ਕਹੀਏ ਦੂਜੇ ਆਇਲ ਹੈ, ਤੇ ਜੇ ਦੇਸੀ ਘਿਓ ਦੀ ਗੱਲ ਕਰਦੇ ਹਾਂ ਤਾਂ ਕਹਿੰਦੇ ਨਹੀਂ ਯਾਰ ਸ਼ੁੱਧ ਉਹ ਹੈ, ਇਸ ਤੋਂ ਉੱਪਰ ਕੁਝ ਨਹੀਂ ਹੈ। ਤਾਂ ਇਦਾਂ ਹੀ ਇਹ ਲੋਕਾਂ ਦੇ ਧਿਆਨ 'ਚ ਜਾਣਾ ਚਾਹੀਦਾ ਕਿ ਹੁਣ ਜੇ ਕੋਈ ਬੰਦਾ ਬਾਹਰ ਜਾਂਦਾ ਨਾ ਤਾਂ ਉਹਨੂੰ ਫੋਨ ਕਰਦੇ ਆ। ਪਹਿਲਾਂ ਅਸੀਂ ਫੋਨ ਕਰਦੇ ਸੀ ਤਾਂ ਲੋਕੀ ਡਿਮਾਂਡਾਂ ਰੱਖਦੇ ਸੀ, ਤੂੰ ਬਾਹਰੋਂ ਆ ਰਿਹਾ ਮੇਰੇ ਲਈ ਆਹ ਲਿਆਈ, ਆਹ ਲਿਆਈ, ਆਹ ਲਿਆਈ। ਹੁਣ ਉੱਥੋਂ ਫੋਨ ਆਉਂਦਾ ਕਿ ਮੈਂ ਆ ਰਿਹਾ ਜੀ ਲੁਧਿਆਣੇ, ਕੀ ਲੈ ਕੇ ਆਵਾਂ? ਉਹ ਕਹਿੰਦੇ ਭਰਾ ਤੂੰ ਵਾਪਸ ਆ ਜਾ, ਸਾਡੇ ਕੋਲ ਇੱਥੇ ਸਾਰਾ ਕੁਝ ਹੈ। ਤੇ ਇਹਨਾਂ ਚੀਜ਼ਾਂ ਦਾ ਲੋਕਾਂ ਦੇ ਵਿੱਚ ਪ੍ਰਚਾਰ ਪ੍ਰਸਾਰ ਹੋਵੇ, ਇਸ ਕਰਕੇ ਸਵਦੇਸ਼ੀ ਇਸ ਕਰਕੇ ਸਵਦੇਸ਼ੀ ਮੇਲਾ ਲੱਗ ਰਿਹਾ। ਇਹ ਸਵਦੇਸ਼ੀ ਮੇਲੇ ਦੇਸ਼ ਭਰ ਦੇ ਵਿੱਚ ਇੱਕ ਸੌ ਛੇ ਮੇਲੇ ਲੱਗਣੇ ਹੈ, ਲਗਭਗ ਛਿਆਲੀ ਮੇਲੇ ਲੱਗ ਚੁੱਕੇ ਹੈ ਔਰ ਇਸ ਸਾਲ 'ਚ ਬਾਕੀ ਮੇਲੇ ਲੱਗਣਗੇ। ਔਰ Punjab ਦੇ ਵਿੱਚ ਵੀ ਇਸ ਤੋਂ ਬਾਅਦ ਬਠਿੰਡਾ ਲੱਗੇਗਾ, ਉਸ ਤੋਂ ਬਾਅਦ ਅੰਮ੍ਰਿਤਸਰ ਲੱਗੇਗਾ, ਉਸ ਤੋਂ ਬਾਅਦ ਮੋਹਾਲੀ ਲੱਗੇਗਾ। ਸਾਡਾ ਮਕਸਦ ਇੱਕੋ ਹੀ ਹੈ ਕਿ ਸਵਦੇਸ਼ੀ ਔਰ ਪੂਰਨਤਾ ਸਵਦੇਸ਼ੀ। ਔਰ ਜਿਹੜੀ ਟ੍ਰੇਡ ਵਾਰ ਹੈ, ਜੇ ਅਸੀਂ ਗੱਲ ਕੀਤੀ, ਅਸੀਂ ਨਾਅਰਾ ਦਿੱਤਾ ਕਿ ਸਵਦੇਸ਼ੀ ਦਾ ਜਾਪ ਕਰਾਂਗੇ, ਆਪਣੀ ਰੱਖਿਆ ਆਪ ਕਰਾਂਗੇ। ਕਿਉਂਕਿ ਹੁਣ ਦੇਖਿਆ ਆਪਾਂ ਆਪਰੇਸ਼ਨ ਸਿੰਦੂਰ ਵਿੱਚ ਬਾਹਰਲੀਆਂ ਕੰਪਨੀਆਂ, ਚਾਹੇ ਆਪਾਂ ਕਹੀਏ ਚਾਈਨਾ ਹੋਵੇ ਤੇ ਚਾਹੇ ਅਮਰੀਕਾ ਹੋਵੇ ਤੇ ਚਾਹੇ ਕੋਈ ਹੋਵੇ, ਉਹਨਾਂ ਦੇ ਹਥਿਆਰ ਤਾਂ ਫੁੱਸ ਹੋ ਗਏ। ਕੇਵਲ ਜੇ ਧੂਲ ਚਟਾਈ ਹੈ ਤਾਂ ਸਵਦੇਸ਼ੀ ਡਰੋਨਾਂ ਨੇ ਚਟਾਈ ਹੈ। ਇਸ ਕਰਕੇ ਸਾਡੀ ਰੱਖਿਆ ਦਾ ਇੱਕੋ ਹੀ ਤਰੀਕਾ ਹੈ ਜੇ ਅਸੀਂ ਸਵਦੇਸ਼ੀ ਨੂੰ ਅਪਣਾਵਾਂਗੇ।
ਅਗਲੀ
ਹੁਣ ਇਹਦੇ ਇਹਦੇ ਰਾਹੀਂ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ। ਸਾਡਾ ਮੇਨ ਮਕਸਦ ਹੈ ਕਿ ਜਿਹੜਾ ਪੰਦਰਾਂ ਸਾਲ ਤੋਂ ਲੈ ਕੇ ਉਨੱਤੀ ਸਾਲ ਦਾ ਯੁਵਾ ਹੈ, ਉਹ ਰੋਜ਼ਗਾਰ ਦੇਣ ਵਾਲਾ ਬਣੇ, ਰੋਜ਼ਗਾਰ ਮੰਗਣ ਵਾਲਾ ਨਾ ਬਣੇ। ਉਹ ਐਂਟਰਪ੍ਰੈਨਿਓਰਸ਼ਿਪ 'ਚ ਆਵੇ, ਸਟਾਰਟਅਪਸ ਨਵੇਂ ਖੋਲ੍ਹਣ, ਕਿਉਂਕਿ ਸਾਡੇ ਦੇਸ਼ ਦੀ ਜੀ ਡੀ ਪੀ ਜਿਹੜੀ ਵਧਣੀ ਹੈ, ਜਿਹੜੀ ਗੋਸ਼ਾ ਜੀ ਨੇ ਗੱਲ ਕੀਤੀ, ਉਹ ਸਾਡਾ ਅਸੀਂ ਪੁਰਾਣਾ ਟਾਈਮ ਯਾਦ ਕਰੀਏ, ਵਿਕਰਮਾਦਿੱਤਿਆ ਵੇਲੇ ਸੱਤਰ ਪਰਸੈਂਟ ਭਾਰਤ ਦਾ ਹਿੱਸੇਦਾਰੀ ਸੀ ਭਾਰਤ ਵਿਸ਼ਵ ਦੀ ਜੀ ਡੀ ਪੀ ਦੇ ਵਿੱਚ। ਜੇ ਹੁਣੇ ਐਂਗਸ ਮੈਡੀਸਨ ਨੇ ਵੀ ਲਿਖਿਆ, ਅਰਥ ਸ਼ਾਸਤਰੀ ਨੇ, ਕਿ ਅੰਗਰੇਜ਼ਾਂ ਵੱਲੇ ਵੀ ਸਾਡੇ ਇੱਥੇ ਜੇ ਜਿਹੜਾ ਜੀ ਡੀ ਪੀ ਦੀ ਹਿੱਸੇਦਾਰੀ ਸੀ ਇੰਡੀਆ ਦੀ, ਉਹ ਤੇਤੀ ਪਰਸੈਂਟ ਸੀ। ਲੇਕਿਨ ਅੱਜ ਦੁਰਭਾਗਿਆਪੂਰਨ ਹੈ ਕਿ ਅਸੀਂ ਢਾਈ ਪਰਸੈਂਟ 'ਤੇ ਖੜ੍ਹੇ ਹਾਂ। ਅਤੇ ਸਾਡੇ ਦੇਸ਼ ਦਾ ਜੇ ਵਪਾਰੀ ਦਸ ਗੁਣਾ ਉਹਦਾ ਵਪਾਰ ਹੋਏਗਾ, ਤਦ ਜਾ ਕੇ ਅਸੀਂ ਜਿਹੜੀ ਫੋਰ ਟ੍ਰਿਲੀਅਨ ਦੀ ਗੱਲ ਕਰਦੇ ਹਾਂ, ਫੋਰਟੀ ਟ੍ਰਿਲੀਅਨ 'ਤੇ ਜਾਣ ਦੀ, ਉਹ ਤਦ ਹੋਏਗੀ ਜਿਹੜਾ ਐਗਜ਼ਿਸਟਿੰਗ ਬਿਜ਼ਨਸਮੈਨ ਹੈ। ਤਾਂ ਹੁੰਦਾ ਕੀ ਹੈ, ਇੱਥੇ ਵਿਦੇਸ਼ੀ ਕੰਪਨੀਆਂ ਆਉਂਦੀਆਂ, ਆਪਣਾ ਮਾਲ ਵੇਚ ਕੇ ਪੈਸਾ ਲੁੱਟ ਕੇ ਬਾਹਰ ਲੈ ਜਾਂਦੀਆਂ। ਅਤੇ ਸਾਡੇ ਇੱਥੇ ਜਿਹੜੀ ਪਰ ਕੈਪੀਟਾ ਇਨਕਮ ਦੀ ਗੱਲ ਕੀਤੀ ਗੋਸ਼ਾ ਜੀ ਨੇ ਕਿ ਢਾਈ ਲੱਖ ਦੀ ਪਰ ਕੈਪੀਟਾ ਇਨਕਮ ਸੀ ਅੱਜ ਤੋਂ ਤਿੰਨ ਸਾਲ ਪਹਿਲਾਂ, ਅਤੇ ਅੱਜ ਗੂਗਲ ਕਰ ਕਰਕੇ ਚੈੱਕ ਕਰੋ ਤੁਸੀਂ, ਉਹ ਇੱਕ ਲੱਖ ਨੱਬੇ ਹਜ਼ਾਰ ਦੀ ਰਹਿ ਗਈ।
ਹੈ ਹੈ
ਕਿੱਥੇ ਚਲਾ ਗਿਆ? ਆਪਣੀ ਜੇਬਾਂ ਦਾ ਪੈਸਾ ਉਹ ਬਾਹਰ ਚਲਾ ਗਿਆ।
ਮੈਂ ਬਸ ਤਾਂ ਇੱਕ ਮਿੰਟ ਬੋਲ ਲਈਏ ਫਿਰ।
ਇੱਕ ਮਿੰਟ ਜੀ, ਤੁਸੀਂ ਕਹਿ ਰਹੇ ਹੋ ਜੀ ਕਿ ਅਮਰੀਕਾ ਦੇ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਿਰਫ ਇੱਕ
ਨਹੀਂ ਕਰ ਲੈਣ ਕਰ ਲੈਣ।
ਹਥਿਆਰ ਹੋ ਗਏ ਜੀ, ਫਿਰ ਪ੍ਰਧਾਨ ਮੰਤਰੀ ਜੀ ਨੂੰ ਅਮਰੀਕਾ ਨਾਲ ਟ੍ਰੇਡ ਡੀਲ ਜੋ ਕਰਨੀ ਪਈ, ਬੜੀ ਯੂਰਪੀਅਨ ਯੂਨੀਅਨ ਨੇ ਨਾ ਆਪਣੀ ਕਿਉਂ
ਮਿੰਟ, ਇੱਕ ਮਿੰਟ, ਪੂਰੀ ਗੱਲ ਕਰ ਲੈਂਦੇ ਉਹਨਾਂ ਨੂੰ। ਉਹ ਵੀ ਬਹੁਤ, ਉਹਦਾ ਵੀ ਜਵਾਬ ਦਿੰਦੇ। ਇੱਕ ਮਿੰਟ ਰੁਕ ਜਾਓ ਭਾਜੀ, ਬੋਲਣ ਤਾਂ ਲੈਣ ਦਿਓ।
ਨਹੀਂ, ਮੈਂ ਮੈਂ ਉਹਦਾ ਜਵਾਬ ਹੀ ਦੇ ਰਿਹਾ ਜੀ ਤੁਹਾਡਾ, ਕੋਈ ਗੱਲ
ਕੀਤਾ?
ਉਹਦਾ ਵੀ ਦੱਸ ਰਿਹਾ ਤੁਹਾਨੂੰ।
ਨਹੀਂ, ਬਹੁਤ ਜ਼ਰੂਰੀ ਹੈ, ਜਨਤਾ ਜਾਣਾ ਵੀ ਚਾਹੀਦਾ। ਤੁਸੀਂ ਇਹ ਦੇਖੋ ਕਿ ਜਿਹੜਾ ਅਮਰੀਕਾ ਕਹਿੰਦਾ ਸੀਗਾ ਤੇਰੇ ਤੇ ਅਸੀਂ ਪੱਚੀ ਪਰਸੈਂਟ ਟੈਕਸ ਲਾਵਾਂਗੇ ਤੇ ਪੱਚੀ ਪਰਸੈਂਟ ਹੋਰ ਲਾਵਾਂਗੇ ਪੈਨਲਟੀ, ਪੰਜਾਹ ਪਰਸੈਂਟ ਲਾਵਾਂਗੇ, ਸੌ ਲਾਵਾਂਗੇ, ਦੋ ਸੌ ਲਾਵਾਂਗੇ, ਇਹਦੀ ਗੱਲਾਂ ਵੀ ਹੋਈਆਂ।
ਪੰਜਾਹ ਲਾ
ਵੀ ਤੁਸੀਂ ਇੱਥੋਂ ਆਹ ਨਹੀਂ ਲੈ ਸਕਦੇ, ਤੁਸੀਂ ਉੱਥੋਂ ਉਹ ਨਹੀਂ ਲੈ ਸਕਦੇ। ਲੇਕਿਨ ਅੱਜ ਕਿਆ ਹੈ, ਸਾਡੇ ਦੇਸ਼ ਨੇ ਝੁਕਣਾ ਪਸੰਦ ਨਹੀਂ ਕੀਤਾ। ਛੇ ਮਹੀਨੇ ਅਸੀਂ ਉਹਦਾ ਡਟ ਕੇ ਵਿਰੋਧ ਕੀਤਾ ਤੇ ਜੇ ਅਸੀਂ ਦੂਜੇ ਪਾਸੇ ਰਸਤੇ ਖੋਲ੍ਹ ਲਏ ਤਾਂ ਅਮਰੀਕਾ ਨੂੰ ਵੀ ਝੁਕਣਾ ਪਿਆ। ਉਹ ਦੁਬਾਰਾ ਟੈਕਸ ਵੀ ਰਿਡਿਊਸ ਹੋ ਗਿਆ। ਈਵਨ ਅਗਲੀ ਘੋਸ਼ਣਾ ਆਈ ਕਿ ਵੀ ਜਿਹੜਾ ਅਸੀਂ ਪੱਚੀ ਪਰਸੈਂਟ ਤੁਹਾਡੇ ਤੋਂ ਲਿੱਤਾ ਸੀ ਵਪਾਰੀਆਂ ਤੋਂ, ਉਹ ਵੀ ਵਾਪਸ ਕਰਾਂਗੇ।
ਪ੍ਰੀ- ਪ੍ਰੀਤੀ ਜੀ ਵੀ ਆਏ ਆ, ਪ੍ਰੀ- ਪ੍ਰੀਤੀ ਅਰੋੜਾ ਜੀ, ਸ਼ੁਭਜੀਤ ਜੀ, ਆਸ਼ੀਸ਼ ਜੀ, ਸਾਰੇ ਬੈਠੇ ਆ। ਅਰੋੜਾ ਜੀ, ਆ, ਵਿਬੋਰ ਜੀ ਵੀ ਬੈਠੇ ਆ। ਹੁਣ ਮੈਂ ਪਹਿਲਾਂ ਬੇਨਤੀ ਕਰਾਂਗਾ, ਤੁਹਾਡੇ ਸਵਾਲਾਂ ਦਾ ਜਵਾਬ ਹੈ ਮੇਰੇ ਕੋਲੋਂ, ਪਰ ਪਹਿਲਾਂ ਦੂਆ ਸਾਹਿਬ ਜਿਹੜੇ ਸਾਡੇ ਸਰਪ੍ਰਸਤ ਆ, ਜਿਹੜੇ ਬਹੁਤ ਸਹਿਯੋਗ ਕਰ ਰਹੇ ਆ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਜ਼ਰੂਰ ਵਿਚਾਰ। ਟੀਟੂ ਜੀ ਵੀ ਆਏ ਹੋਏ ਆ। ਮੈਂ ਪਿੱਛੇ।
ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਇੱਕ ਬਹੁਤ ਖੁਸ਼ੀ ਦੀ ਗੱਲ ਹੈ, ਸਵਦੇਸ਼ੀ ਮੰਚ ਵੱਲੋਂ ਜਿਹੜਾ ਜਾਗਰਤੀ ਮੇਲਾ ਲੱਗ ਰਿਹਾ ਹੈ, ਇਹਦੀ ਬਹੁਤ ਜ਼ਿਆਦਾ ਸਖਤ ਜ਼ਰੂਰਤ ਸੀ। ਸਾਰੇ ਕਹਿੰਦੇ ਸੀ ਕਿ ਬਾਹਰ ਦੇ ਪ੍ਰੋਡਕਟ ਬਹੁਤ ਚੰਗੇ ਨੇ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਕਿ ਜਿੰਨੇ ਵੀ ਫੋਰਨ ਪ੍ਰੋਡਕਟ ਨੇ, ਉਹ ਸਾਡੇ ਹਿੰਦੁਸਤਾਨ 'ਚ ਹੀ ਬਣਦੇ ਨੇ ਮੈਕਸੀਮਮ, ਉਹ ਬਾਹਰ ਨਹੀਂ ਬਣਦੇ, ਸਿਰਫ ਉਹਨਾਂ ਦੀ ਸਟੈਂਪਿੰਗ ਹੁੰਦੀ ਹੈ। ਮੈਂ ਖੁਦ ਇੰਡਸਟਰੀਸਟ ਹਾਂ, ਮੇਰੀ ਫੈਕਟਰੀ ਦੇ ਅੰਦਰ ਵੀ ਬਹੁਤ ਸਾਰੇ ਬ੍ਰਾਂਡ ਬਣਦੇ ਨੇ, ਪਰ ਬਣਾਉਂਦੇ ਅਸੀਂ ਹਾਂ। ਧਾਗਾ ਸਾਡਾ, ਕਪੜਾ ਸਾਡਾ, ਡਾਈਂਗ ਸਾਡੀ, ਮੈਨੂਫੈਕਚਰਿੰਗ ਸਾਡੀ, ਲੇਕਿਨ ਸਟੈਂਪ ਲੱਗ ਕੇ ਜਾਂਦੀ। ਪਰ ਅਸੀਂ ਸਾਡੇ ਆਪਣੇ ਮਾਰਕੇ ਲਵਾ ਕੇ ਪੰਜ ਪੰਜ ਦਸ ਦਸ ਗੁਣਾ ਉਹ ਪੈਸੇ ਲੈਂਦੇ ਆ ਲੋਕਾਂ ਤੋਂ। ਪਰ ਹੁਣ ਸਾਡੇ 'ਚ ਜਾਗ੍ਰਿਤੀ ਆ ਚੁੱਕੀ ਹੈ, ਅਸੀਂ ਆਪਣੇ ਬ੍ਰਾਂਡ ਬਣਾਉਣੇ ਸ਼ੁਰੂ ਕਰਤੇ ਨੇ। ਕੋਵਿਡ ਤੋਂ ਬਾਅਦ ਬਹੁਤ ਅੱਛੀਆਂ ਅੱਛੀਆਂ ਗੱਲਾਂ ਹੋਈਆਂ ਕਿ ਸਾਨੂੰ ਬੜੇ ਵੱਡੇ ਪਲੇਟਫਾਰਮ ਮਿਲੇ, ਘਰ ਬੈਠਿਆਂ ਇਹ ਮੀਡੀਆ ਮਿਲਿਆ। ਉਹ ਸਾਨੂੰ ਤੁਸੀਂ ਲੋਕਾਂ ਨੇ ਉੱਪਰ ਉਠਾ ਕੇ ਜਿਹੜੇ ਸਾਡੇ ਪ੍ਰੋਡਕਟ ਸੀ, ਉਹਨਾਂ ਦੀ ਸਾਰੇ ਦੇਸ਼ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਉਹਨਾਂ ਨੂੰ ਪ੍ਰਫੁੱਲਤ ਭੇਜਿਆ। ਤੇ ਹੁਣ ਟਾਈਮ ਹੈ, ਅਸੀਂ ਲੋਕ ਆਪਣੇ ਪ੍ਰੋਡਕਟ ਬਣਾ ਕੇ, ਆਪਣੀ ਮਾਰਕੇ ਰੱਖ ਕੇ ਦੁਨੀਆ 'ਚ ਵੇਚਣ ਜਾ ਰਹੇ ਹਾਂ। ਜਿਵੇਂ ਕਿ ਦੱਸਿਆ ਕੋਸ਼ਾ ਜੀ ਨੇ ਕਿ ਅਠਾਰਾਂ ਪਰਸੈਂਟ, ਮੋਹਿਤ ਜੀ ਨੇ ਦੱਸਿਆ, ਅਮਰੀਕਾ ਨੂੰ ਝੁਕਣਾ ਪਿਆ ਔਰ ਅਠਾਰਾਂ ਪਰਸੈਂਟ ਟੈਕਸ ਹੋ ਗਿਆ। ਅੱਜ ਸਾਡੀ ਯੂਰਪ ਨਾਲ ਐਫ ਟੀ ਏ ਹੋ ਗਿਆ, ਆਸਟ੍ਰੇਲੀਆ ਨਾਲ ਹੋ ਗਿਆ, ਯੂ ਏ ਈ ਨਾਲ ਹੋ ਗਿਆ ਔਰ ਸਤਾਈ ਕੰਟਰੀ ਈ ਯੂ ਦੇ ਹੋ ਗਏ। ਤਾਂ ਬਹੁਤ ਸਾਰੇ ਕੰਟਰੀਆਂ ਨਾਲ ਸਾਡਾ ਜਿਹੜਾ ਈ ਯੂ ਹੋ ਗਿਆ।